ਅਧਿਆਪਕ ਸਾਹਿਬਾਨ ਤੇ ਸਾਡੇ ਪਿਆਰੇ ਵਿਦਿਆਰਥੀਆਂ ਵੱਲੋਂ ਜਿਹੜੀ ਨੁੱਕੜ ਨਾਟਕ ਕਰਨ ਵਾਲੀ ਟੀਮ ਸੀ, ਅਸੀਂ ਪਹਿਲਾਂ ਤਾਂ ਤੁਹਾਡਾ ਇੱਥੇ ਪਹੁੰਚਣ ਤੇ ਤੁਹਾਨੂੰ welcome ਕਰਦੇ ਹਾਂ। ਬੇਟਾ ਦੇਖੋ, ਕਿਸੇ ਵੀ ਚੀਜ਼ ਨੂੰ ਜਦੋਂ ਆਪਾਂ ਕੁਝ ਸਿੱਖਦੇ ਹਾਂ ਤਾਂ ਆਪਾਂ ਕਿਤੋਂ ਨਾ ਕਿਤੋਂ ਕੋਈ ਗੱਲ ਸੁਣਦੇ ਹਾਂ ਜਾਂ ਆਪਾਂ ਕੁਝ ਦੇਖਦੇ ਹਾਂ। ਤਾਂ ਇਹਨਾਂ ਨੇ ਆਪਦੇ ਹਿਸਾਬ ਨਾਲ ਜਿਵੇਂ ਨੁੱਕੜ ਨਾਟਕ ਕੀਤਾ ਕਿ ਕਿਵੇਂ ਜਿਹੜੇ ਨਸ਼ੇ ਆ ਉਹ ਸਾਡੀ ਜਵਾਨੀ ਨੂੰ ਬਰਬਾਦ ਕਰ ਦਿੰਦੇ ਆ, ਸਾਡੇ ਘਰਾਂ ਨੂੰ ਬਰਬਾਦ ਕਰ ਦਿੰਦੇ ਆ, ਸਾਡੇ ਰਿਸ਼ਤਿਆਂ ਨੂੰ ਖਤਮ ਕਰ ਦਿੰਦੇ ਆ। ਤਾਂ ਬੱਚਿਓ, ਇਹ ਨਹੀਂ ਹੈਗਾ ਵੀ ਇਹ ਸਿਰਫ ਆਪਾਂ ਨੂੰ ਇੱਥੇ ਨਾਟਕ ਦਿਖਾ ਕੇ ਵੀ ਸਾਨੂੰ ਹਸਾਉਣ ਆਏ ਆ ਜਾਂ ਸਾਡਾ ਟਾਈਮ ਪਾਸ ਕਰਨ ਆਏ ਆ, ਇਹ ਸਾਨੂੰ ਕੋਈ ਸਿੱਖਿਆ ਦੇਣ ਆਏ ਆ। ਤਾਂ ਬੱਚਿਓ, ਇਹ ਬਿਲਕੁਲ ਸੱਚ ਹੈ ਵੀ ਇਹਨਾਂ ਨੇ ਤਾਂ ਬਹੁਤ ਅਜੇ ਮਤਲਬ ਜਿਵੇਂ ਥੋੜ੍ਹਾ ਦੱਸਿਆ ਹੋਊਗਾ ਕਿ ਕਿੰਨੀ ਕੁ ਜ਼ਿਆਦਾ ਬਰਬਾਦੀ ਇਹ ਜਿਹੜੇ ਨਸ਼ੇ ਆ ਉਹ ਸਾਡੇ ਘਰਾਂ ਦੀ ਕਰਦੇ ਆ। ਤਾਂ ਬੱਚਿਓ, ਇਹਨਾਂ ਨੇ ਜੋ ਸਿੱਖਿਆ ਸਾਨੂੰ ਦਿੱਤੀ ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਸਿੱਖਿਆ ਨੂੰ ਗ੍ਰਹਿਣ ਕਰੀਏ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਖੁਦ ਤਾਂ ਕੀ, ਅਸੀਂ ਆਪਣੇ ਆਲੇ ਦੁਆਲੇ, ਆਪਣੇ ਆਂਢ ਗੁਆਂਢ, ਭੈਣ ਭਰਾਵਾਂ, ਜਿੰਨੇ ਵੀ ਸਾਡੇ ਸੱਜੇ ਖੱਬੇ ਆ, ਅਸੀਂ ਕਿਸੇ ਨੂੰ ਵੀ ਅਜਿਹੇ ਨਸ਼ੇ ਵੱਲ ਨਾ ਜਾਣ ਦੇਈਏ, ਸਗੋਂ ਉਹਨਾਂ ਨੂੰ ਅਜਿਹੀਆਂ ਗੱਲਾਂ ਸੁਣਾਈਏ ਵੀ ਜਿਵੇਂ ਇਹਨਾਂ ਨੇ ਦਿਖਾਇਆ ਕਿ ਕਿਵੇਂ ਜਿਹੜੇ ਨਸ਼ੇ ਸਾਨੂੰ ਬਰਬਾਦ ਕਰਦੇ ਆ। ਤਾਂ ਤੁਸੀਂ ਸਾਡੇ ਬੱਚਿਆਂ ਨੂੰ ਆ ਕੇ ਕੋਈ ਚੰਗੀ ਸਿੱਖਿਆ ਦਿੱਤੀ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਜੋ ਮਾਣ ਸਤਿਕਾਰ ਕਰਨਾ ਹੋਊਗਾ ਮੈਂ ਗੱਲ ਕਰਕੇ ਮੈਂ ਤੁਹਾਨੂੰ।